ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਝੋਟੀਆਂ ਵਿਖਾਵਾਂਗੇ।
ਤਿੰਨ ਝੋਟੀਆਂ ਦੇ ਇੱਕ ਵੈੜ।
ਠੀਕ ਹੈ, ਠੀਕ ਹੈ, ਤਿੰਨ ਝੋਟੀਆਂ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਵਧੀਆ। ਹਨੇਰਾ ਭਾਜੀ ਬੜਾ ਕੀਤਾ ਅੱਜ।
ਹਨੇਰਾ ਫਿਰ ਗਏ ਹਾਂ ਕਿਤੇ ਦੂਰ ਹੀ ਤੇ ਆਉਂਦੇ ਆਉਂਦਿਆਂ ਹੋ ਗਿਆ।
ਮੈਂ ਕਿਹਾ ਮੇਰੇ ਸਾਹ ਟਾਈਮ ਵਾਹਵਾ ਹੀ ਹੋ ਗਿਆ ਨਾ, ਵੇਖਾਂ ਭਲਾ ਕੱਢ ਕੇ।
ਹਾਂਜੀ ਹਾਂਜੀ, ਟਾਈਮ ਮੇਰਾ ਨਾ ਲਓ ਭਾਜੀ ਅੱਠ ਵੱਜ ਕੇ ਅੱਠ ਮਿੰਟ ਹੋ ਗਏ ਜੀ।
ਚਲੋ ਕੋਈ ਗੱਲ ਨਹੀਂ, ਇਹ ਘਰ ਆ ਆਪਣਾ ਹੈ।
ਹਾਂਜੀ ਹਾਂਜੀ, ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਈਏ।
ਹਾਂਜੀ। ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਭਾਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ ਹਾਂਜੀ ਭਾਜੀ ਕਰੀਏ।
ਆਪ ਦੱਸਿਓ ਹਾਂ ਝੋਟੀ ਦਾ।
ਵੀਰ ਜੀ ਇਹ ਦੂਜਾ ਸੂਆ ਝੋਟੀ ਸੂਣੀ ਆ ਤੇ ਮੰਨ ਲਓ ਹਜੇ ਇਹਦੇ ਦਸ ਬਾਰਾਂ ਦਿਨ ਹੈਗੇ ਜੇ ਸੂਣ ਚ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਤੇ ਬਾਕੀ ਝੋਟੀ ਵੇਖੋ ਕੱਦ ਵਜਨ ਵਾਲੀ ਤੇ ਥਣ ਭਾਂਡੇ ਵਾਲੀ ਭਾਜੀ ਝੋਟੀ ਜੇ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ ਐ
ਹਾਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ, ਪੂਰੀ ਪਲੀ ਜੁੜੀ ਝੋਟੀ ਤੇ ਵਲੈਤਨ
ਜੈਡ ਬਲੈਕ ਆ ਗਈ ਆ ਤੇ ਕਰੋ ਚੈੱਕ, ਬਾਕੀ ਰਾਜੀ ਰੂਜੀ ਬਹੁਤ ਆ।
ਵਲੈਤਨ ਗਾਵਾਂ ਵਲੈਤਨ ਰਾਜੂ ਵੀਰ ਖੋਲ, ਇਹ ਰੰਗੇ
ਖੋਲ ਰਾਜੂ ਵੀਰ ਖੋਲ।
ਠੀਕ ਹੈ, ਠੀਕ ਹੈ, ਤੇ ਬਾਈ ਹਨੇਰਾ ਥੋੜਾ ਜਿਹਾ ਹੋ ਗਿਆ ਤੇ
ਬੜਾ ਹੀ ਹੂੰ
ਝੋਟੀ ਕਦੀ ਹਾਥੀ ਆ।
ਹਾਥੀ ਆ ਭਾਜੀ, ਵੇਖੋ ਕਿੱਡੀ ਵੱਡੀ ਝੋਟੀ ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ ਲਾਗੇ ਨੂੰ ਤੁਹਾਨੂੰ ਆਪਾਂ ਥਣ ਭਾਂਡਾ ਵੀ ਚੈੱਕ ਕਰਾਉਂਦੇ ਆ, ਬਹੁਤ ਹੀ ਬਾਕਮਾਲ ਲੱਗਾ ਥਣ ਥੁਣ ਵੀ ਤੇ।
ਹੂੰ ਐਨ ਤੋਰ ਐਨ ਐਨ ਤੋਰ ਤੇ ਵੇਖੋ ਝੋਟੀ ਭਾਜੀ, ਸਿੰਘ ਸੁੰਗ ਵੀ ਕਿੱਡਾ ਤੋਰ, ਵੱਡੀ ਝੋਟੀ ਆ ਪੂਰੀ ਫੁੱਲ ਸਾਈਜ਼।
ਠੀਕ ਹੈ, ਠੀਕ ਹੈ ਜੀ। ਤਾਂ ਬਾਈ ਥੋੜਾ ਜਿਹਾ ਹਨੇਰਾ ਹੋ ਗਿਆ ਜੀ ਤੇ ਪਰਛਾਵਾਂ ਵਿੱਚ ਆਉਣਾ ਜੇ ਤੇ ਕੋਈ ਗੱਲ ਨਹੀਂ ਆ।
ਆ ਫਲੈਸ਼ ਦਿਖਾਈ। ਆ ਦੇਖਣ ਦੀ ਸਾਹਮਣੇ
ਤੇ ਬਾਕੀ ਆਪਾਂ
ਬਾਕੀ ਥਣ ਭਾਂਡਾ ਵਿਖਾਓ ਰਾਜੂ ਮੋੜ ਲਾ
ਆਵੇ ਆਵੇ ਥੱਲੇ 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 ਆਵੇ ਇਧਰ ਨੁੱਕਰ ਚ ਆ ਮੇ ਯਾਰ ਆਵੇ।
ਠੀਕ ਹੈ, ਠੀਕ ਹੈ। ਲਓ ਬਾਈ ਬਾਕੀ ਫੇਸ ਕੁਆਲਿਟੀ
ਚਲੋ
ਪਿੱਛੇ ਐਨ ਲੈ ਆ ਥੋੜਾ ਜਿਹਾ।
ਲੈ ਲੈ ਕੋਈ ਹਾਂ
ਕੋਈ ਗੱਲ ਨਹੀਂ, ਕੋਈ ਨਾ, ਬਾਕੀ ਉਧਰੋਂ ਪਿੱਛੇ ਤੋਂ ਆਪਾਂ ਦਿਖਾ ਦਿੰਦੇ।
ਠੀਕ ਹੈ ਜੀ।
ਲਓ ਬਾਈ ਸਿੰਘ ਸੁੰਗ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਬਾਕੀ ਝੋਟੀ ਵੀ ਦੂਜਾ ਸਿੱਧੀ ਤੋੜ ਐ। ਬਾਕੀ ਥਣ ਭਾਂਡਾ ਵੀ ਦੀ ਵਿਖਾਓ ਝੋਟੀ ਦਾ।
ਠੀਕ ਹੈ, ਠੀਕ ਹੈ। ਲਓ ਬਾਈ ਲਾਗੇ ਤੋਂ ਕਰੋ ਚੈੱਕ, ਥਣਾਂ ਦਾ ਸਾਈਜ਼ ਕਿਆ ਬਹੁਤ ਹੀ ਸ਼ਾਨਦਾਰ ਹੈ, ਐਚ ਐਫ ਗਾਂ ਵਰਗਾ।
ਝੋਟੀ ਬਲੈਤਨ ਗਾਂ ਹੀ ਆ।
ਤੇ ਇਹ ਦਿਨ ਖੜਦੀ ਦਸ ਹੋਰ ਤੇ ਸੂਣ ਤੱਕ ਚੰਗਾ ਹਵਾਨਾ ਬਣਾ ਲੂਗੀ।
ਹਾਂਜੀ ਆ ਮੋੜ ਲਾ ਰਾਜੂ।
ਲੈ ਵੀਰ।
ਤੇ ਕਿੰਨਾ ਕੁ ਚਵਾਇਆ ਪਿਛਲੇ ਸੂਏ ਭਾਈ ਦੁੱਧ ਇਹਨੇ?
ਹਾਂਜੀ ਦੁੱਧ ਵੀਰ ਝੂਠ ਮਾਰਨ ਵਾਲੀ ਗੱਲ ਹੈ, ਵੀਰ ਨੇ ਕਿਹਾ ਤੇਰਾਂ ਚੌਦਾਂ ਕਿਲੋ ਝੋਟੀ ਥੱਲੇ ਦੁੱਧ ਪਿਆ ਏ।
ਅੱਛਾ ਅੱਛਾ, ਠੀਕ ਹੈ।
ਹਾਂ
ਲਓ ਭਾਜੀ ਪਹਿਲਾਂ ਨੇ ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਚਵਾਇਆ ਵਾ।
ਹਾਂਜੀ ਤੇ ਬਾਕੀ ਦਿਖਣ ਹੀ ਡਈ ਭਾਜੀ, ਵੇਖੋ ਪਲੀ ਜੁੜੀ ਕਿੱਡੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ, ਤੇ ਥਣ ਥੁਣ ਦੋਵਾਂ ਸਾਈਡਾਂ ਤੋਂ ਬਹੁਤ ਸ਼ਾਨਦਾਰ ਲੱਗਾ ਵਾ, ਕਰੋ ਚੈੱਕ ਤੁਸੀਂ ਲਾਗੇ ਤੋਂ।
ਹਾਂਜੀ ਕੱਦ ਵਜ ਹਾਂਜੀ ਤੇ ਝੋਟੀ ਇੰਨੀ ਬਾਨੀ ਜਿਹਦਾ ਵਲੈਤਨ ਗਾਂ ਬਣਦੀ ਹੈ।
ਠੀਕ ਹੈ, ਠੀਕ ਹੈ। ਤੇ ਕੀ ਮੁੱਲ ਭਾਜੀ ਫਿਰ ਕਰਨਾ ਇਹਦਾ?
ਵੇਖ ਲਓ ਵੀਰ ਜੀ, ਜੀਤ ਕਰਦਾ ਇੱਕ ਵੀਹ ਮੰਗ ਲਈਏ ਇਹਦਾ, ਪਰ ਆਪਾਂ ਜਾਇਜ਼ ਹੀ ਕਰੀਏ ਮੁੱਲ ਹਨਾ।
ਹਾਂਜੀ ਹਾਂਜੀ ਹਾਂਜੀ,
ਝੋਟੀ ਦਾ ਮੁੱਲ ਭਾਜੀ ਲੱਖ ਰੁਪਈਆ ਜੀ।
ਅੱਛਾ ਜੀ, ਕਰੀਏ ਜਾਇਜ਼
ਹਾਂਜੀ ਤੇ ਪਚਾਨਵੇਂ ਹਜ਼ਾਰ ਦੀ ਭਾਜੀ ਦੇ ਦਈਏ।
ਕਰ ਦਈਏ ਥੋੜਾ ਜਿਹਾ ਹੋਰ ਮਾਨਤਾਨਾ, ਪੂਰੇ ਦੀ ਨਾ ਕਰ ਦਈਏ ਨੱਬੇ ਦੀ?
ਕਰ ਦੋ ਆਪ ਹੀ ਜੱਗੇ ਭਾਜੀ। ਨਹੀਂ ਨੱਬੇ ਦੀ ਨਹੀਂ ਭਾਜੀ ਦੇਣੀ ਝੋਟੀ, ਨਹੀਂ ਨੱਬੇ ਚੋਂ ਨਹੀਂ ਕੋਈ ਬਚਦਾ।
ਹਾਂ ਅੱਛਾ ਹਾਂਜੀ,
ਝੋਟੀ ਬਾਨਵੇਂ ਹਜ਼ਾਰ ਚੋਂ ਦੋ ਸੌ ਰੁਪਈਏ ਛੋਟ ਕਰ ਦਈਏ ਜੱਗੇ ਭਾਜੀ। ਮੈਂ
ਠੀਕ, ਚਲੋ।
ਠੀਕ ਹੈ।
ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਖਿਆ ਕਰੀ ਵਾਕਿਆ ਮੋੜਿਆ ਭਾਜੀ ਨਾ, ਚਲੋ ਅਸੀਂ ਮਾਫੀ ਚਾਹੁੰਦੇ ਆ।
ਤੁਹਾਡੀ ਆਖੀ ਨਹੀਂ ਕਦੀ ਬੜੀ। ਆ ਨਹੀਂ ਨਹੀਂ ਮਾਫੀ ਨਹੀਂ,
ਹਾਂ
ਤੇ
ਤੁਸੀਂ ਮੇਰੇ ਵੀਰ ਦੇ, ਪਰ ਵੇਖ ਲਓ ਇੱਕ ਗੱਲ ਦਾ ਯਕੀਨ ਦਵਾਇਓ ਵੀ ਝੋਟੀ ਵਾਕਿਆ ਇੱਕ ਵੀਹ ਦੀ ਆ ਕਿ ਨਹੀਂ।
ਨਹੀਂ ਨਹੀਂ ਬਿਲਕੁਲ ਬਿਲਕੁਲ ਜਾਇਜ਼ ਹੈ ਜੀ।
ਇੱਕ ਵੀਹ ਦੀ ਝੋਟੀ ਭਾਜੀ ਵੇਖੋ ਕਿੰਨੀ ਕਿੰਨੀ ਪਛਾਣ ਹੋਆ।
ਹੈਗੀ ਹੈਗੀ ਹੈਗੀ
ਹਾਂਜੀ ਹਾਂਜੀ, ਚਲੋ ਬਾਈ ਜੀ ਬਾਨਵੇਂ ਹਜ਼ਾਰ ਚ ਦੋ ਸੌ ਰੁਪਇਆ ਛੋੜ।
ਹਾਂਜੀ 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 ਦੋ ਸੌ ਰੁਪਈਏ ਛੋਟ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਬਾਨਵੇਂ ਹਜ਼ਾਰ ਚ ਦੋ ਸੌ ਰੁਪਇਆ ਛੋੜ ਹੋਣੀ ਜੇ।
ਹਾਂਜੀ ਵੇਖੋ ਭਾਜੀ ਵਲੈਤ ਵਲੈਤਨ ਗਾਂ ਹੀ ਜੇ, ਆ ਵੀ ਵਿਖਾਉਂਦੇ ਤੁਹਾਨੂੰ।
ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਆ ਵਲੈਤਨ ਗਾਂ ਹੀ ਆ ਹਿਸਾਬ ਨਾਲ ਪਿੱਛੇ ਵੀ ਵਿਖਾਓ ਭਾਜੀ, ਵੇਖੋ ਹਿਸਾਬ ਨਾਲ ਵਲੈਤਨ ਗਾਂ ਹੀ ਆ ਕੇ।
ਲਓ ਬਾਈ ਜੀ ਚੈੱਕ ਕਰੋ, ਬਹੁਤ ਹੀ ਜ਼ਿਆਦਾ ਆਰਡਰ ਕੁਆਲਿਟੀ ਸ਼ਾਨਦਾਰ ਇਹਦੀ।
ਇਹ ਸੱਜਰ ਸੂਈ ਭਾਜੀ?
ਹਾਂਜੀ, ਆਹ ਸੱਜਰ ਸੂਈ ਨਹੀਂ ਭਾਜੀ ਨੂੰ ਵੀਹ ਬਾਈ ਦਿਨ, ਪੰਜੀ ਦਿਨ ਹੀ ਲਾ ਲਓ, ਮੰਨ ਲਓ ਸੂਈ ਨੂੰ ਹੋ ਗਈ ਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ।
ਕੱਟੀ ਬੜੀ ਸ਼ਾਨਦਾਰ ਇਹਦੇ ਮਗਰ।
ਲਓ ਭਾਜੀ, ਫੀਮੇਲ ਕਾਫ ਜੇ ਇਹਦੇ ਪਿੱਛੇ,
ਰਾਜੂ ਖੋਲ ਕੇ ਤੋਰ ਇਹਨੂੰ।
ਖੋਲ ਰਾਜੂ ਵੀਰ,
ਤੇ ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ, ਤੇ ਕੱਦ ਕਾਠ ਦੀ ਚੰਗੀ ਆ। ਕਰੋ ਚੈੱਕ ਬਾਕੀ ਫੇਸ
ਬਾਕੀ ਕਾ
ਐ ਨੂੰ ਲੈ ਆ ਰਾਜੂ ਵੀਰ, ਪਹਿਲਾਂ ਐ ਨੂੰ ਲੈ ਆ,
ਕੁਆਲਿਟੀ।
ਐਨ ਕਰ ਹੁਣ ਬੱਚੇ ਨੂੰ ਜਾ, ਕੋਈ ਨਹੀਂ ਕੋਈ ਨਹੀਂ।
ਐ ਨੂੰ ਲੈ ਆ ਪਹਿਲਾਂ, ਲੈ ਲੈ
ਠੀਕ ਹੈ ਜੀ।
ਕੱਦ ਵਜਨ ਵੀਰ ਜੀ ਵੇਖੋ ਝੋਟੀ ਦਾ, ਦੂਜਾ
ਲਓ ਭਾਜੀ, ਜਵਾਕ ਪਰਲੀ ਸਾਈਡ
ਚੱਲ
ਸੂਆ ਜੀ।
ਤੇ।
ਮੋੜ ਲਾ,
ਇੱਥੋਂ ਮੋੜ ਲਾ।
ਦੂਜਾ ਸੂਆ ਭਾਜੀ?
ਦੂਜਾ ਸੂਆ ਵੀਰ ਜੀ ਝੋਟੀ ਦਾ।
ਅੱਛਾ ਜੀ,
ਇਸ ਹਿਸਾਬ ਨਾਲ ਵਲੈਤਨ ਗਾਈਆਂ ਹਜੇ ਦੋ ਕਿਲੋ ਚੋ ਕੇ ਝੋਟੀ ਆਈ ਜੇ।
ਠੀਕ ਹੈ ਠੀਕ ਹੈ। ਲਓ ਬਾਈ, ਅਜੇ ਦੋ ਲੀਟਰ ਬਾਈ ਕਹਿੰਦਾ ਕਿ ਚਵਾਈ ਕਰਕੇ ਲੈ ਕੇ ਆਇਆ ਜੇ, ਤੇ ਵੀਡੀਓ ਬਣਾਉਣ ਕਰਕੇ ਥੋੜਾ ਜਿਹਾ ਚਲੋ ਅਸੀਂ ਵੀ ਲੇਟ ਹੋ ਗਏ ਆ, ਤੇ ਫਿਰ ਵੀ ਬਹੁਤ ਹੀ ਜ਼ਿਆਦਾ ਕੱਦ ਵਜਨ ਦੀ ਵੀ ਚੰਗੀ ਆ, ਤੇ ਪਿੱਠ ਪੁੜੇ ਲਓ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ।
ਵੇਖੋ। ਹਾਂਜੀ, ਵੇਖੋ ਝੋਟੀ। ਹੂੰ ਬਾਕੀ ਕੱਦ ਵਜਨ ਵੇਖੋ ਝੋਟੀ ਦਾ। ਹਾਂਜੀ, ਤੇ ਵੀਰ ਹਾਂਜੀ
ਤੇ ਇਧਰਲੀ ਸਾਈਡ ਤੋਂ ਦਿਖਾ ਦਿਓ ਮਾੜਾ ਜਿਹਾ।
ਵਿਖਾ ਦਿਓ, ਅੱਗੋਂ ਵਿਖਾ ਦਿਓ।
ਲਓ ਬਾਈ ਜੀ, ਲਾਗੇ ਤੋਂ ਕਰੋ ਚੈੱਕ।
ਗਿੜ ਗਿੜ ਤੇ ਥਣ ਲੱਗਾ ਝੋਟੀ।
ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਆ, ਤੇ ਥਣ ਥੁਣ ਵੀ ਬਹੁਤ ਚੰਗਾ ਵਾ।
ਹਾਂਜੀ ਹਾਂਜੀ ਵੀਰ ਜੀ, ਇਹਦੇ ਥੱਲੇ ਦੁੱਧ ਹੈਗਾ ਜੇ ਬਾਰਾਂ ਕਿਲੋ।
ਤੇ ਕੀ ਮੁੱਲ ਭਾਈ ਫਿਰ ਇਹਦਾ? ਅੱਛਾ ਜੀ,
ਮੰਨ ਲਓ ਦੁੱਧ ਬਾਰਾਂ ਹੀ ਹੋਊਗਾ, ਆਪਾਂ ਗਿਆਰਾਂ ਕਿਲੋ ਦੀ ਗਰੰਟੀ ਦੇਵਾਂਗੇ, ਠੀਕ ਆ।
ਹਾਂਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਗਿਆਰਾਂ ਲੀਟਰ ਜਿਹੜਾ ਬਿਲਕੁਲ ਰੈਡੀ ਆ।
ਹਾਂਜੀ, ਤੇ ਕੱਟੀ ਟੀਕੇ ਦੀ ਪਿਓਰ ਮੁਰ੍ਹਾ ਨਸਲ ਦੀ ਕੱਟੀ ਮਗਰ।
ਅੱਛਾ, ਠੀਕ ਹੈ ਠੀਕ ਹੈ ਜੀ, ਉਹ ਵੀ ਤੁਹਾਨੂੰ ਆਪਾਂ ਝਲਕ ਦਿਖਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਵੇਖ ਲਓ ਵੀਰ ਜੀ, ਇਹਦਾ ਵੀ ਮੁੱਲ ਤੇ ਜੀ ਕਰਦਾ ਲੱਖ ਹੀ ਕਰ ਲਈਏ, ਝੋਟੀ ਜਿੱਡੀ ਵੱਡੀ ਆ, ਪਰ ਜਾਇਜ਼ ਹੀ ਕਰ ਲੈਨੇ ਆ।
ਹਾਂਜੀ, ਠੀਕ ਹੈ ਜੀ,
ਵੀਰ ਜੀ ਨੱਬੇ ਹਜ਼ਾਰ ਦੀ ਝੋਟੀ ਦੇ ਦਈਏ
ਕਰ ਦੋ ਆਪ ਹੀ ਮਾਨਤਾਨ ਜਿੰਨਾ ਕੁ।
ਵੀਰ ਜੀ, ਫਿਰ ਹਾਂ ਨਾ ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਪਚਾਸੀ ਹਜ਼ਾਰ ਦੀ ਤੇ ਦੋ ਸੌ ਰੁਪਏ ਛੋਟ ਵਾਲਾ।
ਹਾਂਜੀ ਹਾਂਜੀ ਹਾਂ, ਦੋ ਸੌ ਰੁਪਈਆ ਛੋੜ, ਚਲੋ ਜੀ ਇਹ ਚੁਰਾਸੀ ਚੋਂ ਦੋ ਸੌ ਰੁਪਈਆ ਛੋੜ ਕਰ ਦਾਂਗੇ।
ਠੀਕ ਹੈ। ਲਓ ਬਾਈ ਜੀ, ਚੁਰਾਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ, ਤੇ ਬਹੁਤ ਹੀ ਸ਼ਾਨਦਾਰ ਅਡਰ ਕੁਆਲਿਟੀ ਲੱਗੀ ਆ।
ਹਾਂ, ਬਾਕੀ ਥਣ ਭਾਂਡਾ ਵਿਖਾਓ ਝੋਟੀ ਦਾ, ਵੇਖੋ ਕਿੰਨਾ ਜੇ। ਹਾਂਜੀ,
ਤੇ ਦੁੱਧ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਚਵਾਈ ਜਾਊਗੀ?
ਇਹ ਭਾਜੀ ਦੁੱਧ ਜੇ ਤੇ ਵੀਰ ਸੇਵਾ ਵਾਲਾ ਲੈ ਗਿਆ, ਦੁੱਧ ਚੌਦਾਂ ਕਿਲੋ ਹੀ ਝੋਟੀ ਦੇ ਦੂਗੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਚੌਦਾਂ ਲੀਟਰ ਦੁੱਧ ਜਿਹੜਾ ਚਵਾਈ ਜਾਊਗੀ।
ਹਾਂ ਹਾਂ, ਪੱਕੀ ਸੇਵਾ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਆ ਝੋਟੀ ਥੱਲੇ।
ਚੱਲ ਕਰਮਾਂ ਵਾਲੀ।
ਠੀਕ ਹੈ ਠੀਕ ਹੈ ਜੀ।
ਹਾਂਜੀ, ਬਾਕੀ ਵਜਨ ਵੇਖੋ ਝੋਟੀ ਦਾ ਕਿੰਨਾ ਜ਼ਿਆਦਾ ਜੀ।
ਲਓ ਬਾਈ ਜੀ, ਬਹੁਤ ਹੀ ਸ਼ਾਨਦਾਰ ਆ। ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਹਾਂਜੀ
ਦੱਸਿਓ ਭਾਈ ਇਹਦੇ ਬਾਰੇ।
ਇਹ ਵੀਰ ਜੀ ਝੋਟੀ ਹਜੇ ਪੰਦਰਾਂ ਵੀਹ ਦਿਨ ਖੜਦੀ ਜੇ।
ਅੱਛਾ ਜੀ,
ਹਾਂਜੀ, ਵੀਹ ਦਿਨ
ਠੀਕ ਹੈ ਠੀਕ ਹੈ।
ਵੀਹ ਦਿਨ ਖੜਦੀ ਜੇ ਜੀ।
ਅੱਛਾ ਜੀ,
ਤੇ ਮੰਨ ਲਓ ਵੀ ਇਹਦੇ ਅੱਜ ਹੈਗੀ ਦੋ ਤਰੀਕ, ਅਠਾਰਾਂ ਤਰੀਕ ਨੂੰ ਇਹਦੇ ਦਸ ਮਹੀਨੇ ਪੂਰੇ ਹੁੰਦੇ ਜੇ।
ਹਾਂਜੀ, ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਅਠਾਰਾਂ ਤਰੀਕ ਨੂੰ ਜਿਹੜੇ ਦਸ ਮਹੀਨੇ ਦੇ ਪੂਰੇ ਹੋਣੇ ਆ, ਤੇ ਬਾਕੀ ਕੋਈ ਉੱਤੇ ਦੋ ਚਾਰ ਦਿਨ।
ਹਾਂਜੀ ਹੂੰ ਬਾਕੀ ਝੋਟੀ ਵੇਖੋ ਭਾਜੀ ਕਿੱਡੇ ਕੱਦ ਵਜਨ ਵਾਲੀ, ਦੂਜਾ ਸੂਆ ਚੌਗੀ ਮੂੰਹ।
ਤੇ ਠੀਕ ਹੈ ਠੀਕ ਹੈ। ਲਓ ਬਾਈ, ਪਿੱਠ ਪੁੜਾ ਵੀ ਬਹੁਤ ਚੌੜਾ ਵਾ, ਚੈੱਕ ਕਰ ਸਕਦੇ ਆ ਤੁਸੀਂ।
ਹੂੰ ਵੇਖੋ ਝੋਟੀ ਵੱਡੀ ਪੂਰੀ ਫੁੱਲ ਸਾਈਜ਼ ਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਹੁਤ ਜ਼ਿਆਦਾ ਰਾਜੀ
ਹਾਂਜੀ
ਖੋਲੋ ਵੀਰ ਜੀ,
ਰੂਜੀ ਆ। ਤੇ ਖੋਲੋ ਵੀਰ ਜੀ ਫਿਰ ਇਹਨੂੰ।
ਰਾਜੂ ਹੁਣ ਖੋਲ ਕੇ ਤੋਰ,
ਠੀਕ। ਐ ਨੂੰ ਤੋਰਦੇ ਪਰਾਂ ਨੂੰ,
ਐਨ ਤੋਰ ਦੇ,
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਕਰੋ ਚੈੱਕ।
ਐਨ ਐਨ ਤੋਰ ਦੀ, ਐਨ
ਐ ਨੂੰ
ਜਿਹਨੂੰ ਮਰਜ਼ੀ ਤੋਰ ਦੋ, ਜਿਹਨੂੰ
ਐਨ
ਤੋਰਦੇ, ਕੋਈ ਨਹੀਂ,
ਮਰਜ਼ੀ
ਤੋਰ ਦੇ।
ਇਧਰੋਂ ਘੁਮਾ ਲਓ, ਇਧਰ ਬਾਅਦ
ਤੋਰ ਦੋ, ਕੋਈ ਨੀ। ਤੇ ਕਰੋ ਚੈੱਕ ਬਾਈ ਜੀ ਲਾਗੇ ਤੋਂ, ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ, ਤੇ ਰਾਜੀ ਰੂਜੀ ਵੀ ਬਹੁਤ ਸ਼ਾਨਦਾਰ ਆ।
ਤੇ ਬਹੁਤ ਹੀ ਪੂਰੀ ਵੱਡੀ ਝੋਟੀ, ਮੋੜ ਲਾ ਰਾਜੂ।
ਕਰੋ ਚੈੱਕ, ਪਿੱਠ ਪੂੜਾ ਬਹੁਤ ਹੀ ਜ਼ਿਆਦਾ ਬਾਕਮਾਲ ਆ।
ਹੂੰ ਬਹੁਤ ਵੱਡੀ ਝੋਟੀ ਆ, ਕੋਈ ਕਮੀ ਨਹੀਂ।
ਠੀਕ ਹੈ ਠੀਕ ਹੈ ਜੀ।
ਹਨੇਰਾ ਹੋਣ ਕਰਕੇ ਨਾ
ਆਹ
ਅੱਛਾ ਜੀ,
ਥੋੜਾ ਜਿਹਾ ਹਾਂਜੀ,
ਕੋਈ ਡੰਗਰ
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ।
ਥਣ ਵਿਖਾਓ ਝੋਟੀ ਨੂੰ, ਗੁਲਾਬੀ ਥਣ ਲੱਗਾ ਜੀ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਥਣਾਂ ਦਾ ਸਾਈਜ਼ ਗੈਪ ਤੁਸੀਂ ਕਰ ਸਕਦੇ ਜੀ ਚੈੱਕ ਲਾਗੇ ਤੋਂ।
ਹਾਂਜੀ, ਬਹੁਤ ਚੰਗੀ ਕੱਦ ਵਜਨ, ਪਰ ਇੱਕ ਗੱਲ ਹੈਗੀ ਜੱਗੇ ਭਾਜੀ, ਜਿੰਨਾ ਕੁ ਆਪਾਂ ਮੁੱਲ ਪਾਉਣਾ ਨਾ ਝੋਟੀ ਦਾ, ਤੇ ਵੀਹਾਂ ਦਿਨਾਂ ਨੂੰ ਝੋਟੀ ਵੀਹ ਪੰਜੀ ਹਜ਼ਾਰ ਰੁਪਈਆ ਵੱਧ ਆ ਝੋਟੀ, ਲੱਖ ਰੁਪਈਏ ਦੀ ਝੋਟੀ ਆ ਵੀਹਾਂ ਦਿਨਾਂ ਨੂੰ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਕੀ ਮੁੱਲ ਭਾਜੀ ਫਿਰ ਇਹਦਾ?
ਵੀਰ ਜੀ ਮੁੱਲ ਇਹਦਾ ਭਾਵੇਂ ਪਚਾਸੀ ਕਰੀਏ ਭਾਵੇਂ ਅੱਸੀ ਕਰੀਏ, ਆਪਾਂ ਬਸ ਹਾਂ ਨਾ ਵਾਲੀ ਗੱਲ ਕਰੀਏ ਹਨਾ।
ਅੱਛਾ ਜੀ। ਹਾਂਜੀ ਹਾਂਜੀ।
ਇਹ ਵੀਰ ਜੀ ਆਪਾਂ ਦੇ ਦਾਂਗੇ ਲਾਸਟ ਪਝੱਤਰ ਹਜ਼ਾਰ ਦੀ ਝੋਟੀ,
ਦੋ ਸੌ ਰੁਪਇਆ ਛੋੜ।
ਦੋ ਸੌ ਰੁਪਈਆ ਛੋਟ ਕਰ ਦਾਂਗੇ। ਹਾਂਜੀ
ਲਓ ਬਾਈ ਜੀ, ਪਝੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਹੋਣੀ ਜੇ।
ਹਾਂਜੀ ਹਾਂਜੀ।
ਤੇ ਆਜੋ ਐਂਡ ਤੇ ਤੁਹਾਨੂੰ ਹੁਣ ਇੱਕ ਵੈੜ ਦਿਖਾਉਂਦੇ ਆਪਾਂ।
ਆ ਵੇਖੋ ਵੈੜ, ਇਹ ਵੀ ਹੁਣੇ ਆਈ ਆ ਜੱਗੇ ਵੀਰ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਬਾਕੀ ਇੰਨੀ ਠੰਡੀ ਸੀਲ ਵੈੜ ਆ ਵੀ ਹੱਦੋਂ ਹੀ ਵੱਧ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਦੀ ਬਹੁਤ ਹੀ ਚੰਗੀ ਆ।
ਹਾਂ ਰਾਜੂ, ਹਾਂ ਰਾਜੂ ਖੋਲ ਕੇ ਵਿਖਾ ਭਾਜੀ ਨਾ ਨੂੰ
ਕੋਈ ਨਾ ਵੀ।
ਤੇ ਕੀ ਇਹਦਾ ਹਿਸਾਬ ਕਿਤਾਬ,
ਡਰਦੀ ਕਿਆ ਆ ਫੜਾ ਦੇ, ਥੋੜੀ ਰੱਖ ਡਰਦੀ।
ਧਿਆਨ ਨਾਲ ਸੋਟੀ ਰੱਖਦੇ ਨਾ, ਡਰਦੀ ਵਿਚਾਰੀ।
ਕਿੰਨਾ ਕੁ ਜੇ ਦੁੱਧ ਭਾਜੀ?
ਦੁੱਧ ਵੀਰ ਜੀ ਘਰ ਵਾਲਿਆਂ ਨੇ ਦੱਸਿਆ ਨੌ ਕਿਲੋ, ਆਪਾਂ ਸੱਤ ਕਿਲੋ ਹੀ ਦੱਸਾਂਗੇ ਕਿਉਂਕਿ ਆਪਣੇ ਕੋ ਆਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਵੀਰ ਜੀ ਇਹ ਮੰਨ ਲਓ ਆਪਾਂ ਇਹ ਸ਼ੱਕ ਚ ਡਾਕਟਰ ਨੇ ਦੱਸੀ ਜੇ, ਇਹਨੂੰ ਹੋ ਗਏ ਜੇ ਅੱਜ ਚਾਲੀਆਂ ਦਿਨਾਂ ਦੀ ਜੇ ਗਾਂ ਗੱਭਣ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਸ਼ੱਕ ਦੇ ਵਿੱਚ ਦੱਸੀ ਆ ਡਾਕਟਰ ਨੇ।
ਮੋੜ ਲਾ ਵੀਰ, ਮੋੜ ਲਾ, ਕੋਈ ਨਹੀਂ ਰਾਜੂ ਵੀਰ।
ਮੋੜਲਾ ਰਾਜੂ ਕਿੱਧਰ ਕੀ ਕਰਦਾ ਡੰਗਰ ਜਾ ਰਿਹਾ
ਹਾਂ, ਜ਼ਿਆਦਾ ਆ ਨਾ ਡੰਗਰ, ਜਗ੍ਹਾ ਘੱਟ।
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਕਰ ਸਕਦੇ ਚੈੱਕ ਤੇ ਕ੍ਰਾਸ ਦੇ ਵਿੱਚ ਆ ਗਈ ਆ।
ਹਾਂਜੀ ਵੀਰ ਜੀ ਸ਼ੱਕ ਚ ਮੰਨ ਲਓ ਆਪਾਂ ਜਿਹੜੇ ਵੀਰ ਕੋ ਲਈ ਆ ਨਾ, ਚੈੱਕ ਕਰਾਈ ਆ, ਵੀਰ ਨੇ ਕਿਹਾ ਵੀ ਸੂਣ ਵਾਲੀ ਆ, ਬਾਕੀ ਚਾਲੀਆਂ ਦਿਨਾਂ ਦੀ ਸ਼ੱਕ ਚ ਜੇ ਦੱਸੀ ਆ ਜੀ ਡਾਕਟਰ ਨੇ।
ਅੱਛਾ ਜੀ।
ਡਾਕਟਰ ਸਾਹਿਬ ਨੇ ਕਿਹਾ ਵੀ ਸੱਤਰ ਪਰਸੈਂਟ ਸੂਣ ਵਾਲੀ ਆ, ਤੀਹ ਪਰਸੈਂਟ ਖਾਲੀ ਆ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ ਬਾਕੀ ਹਾਂ ਹਾਂ ਤੇ ਉਹਨੇ ਕਿਹਾ ਵੀ ਵੀਹਾਂ ਦਿਨਾਂ ਨੂੰ ਫੇਰ ਚੈੱਕ ਕਰਾ ਲਿਓ।
ਲਓ ਬਾਈ, ਸ਼ੱਕ ਦੇ ਵਿੱਚ ਪਸ਼ੂ ਚਲੋ ਕਿਸੇ ਵੇਲੇ। ਅੱਛਾ, ਠੀਕ ਹੈ। ਲਓ ਬਾਈ, ਲਾਗੇ ਤੋਂ ਥਣਾਂ ਦਾ ਸਾਈਜ਼ ਹੈ ਬਹੁਤ ਸ਼ਾਨਦਾਰ, ਗਿੱਠ ਗਿੱਠ ਤੇ ਥਣ ਲੱਗਾ ਵਾ।
ਬਾਕੀ ਥਣ ਵੇਖੋ। ਹਾਂਜੀ, ਬਾਕੀ ਠੰਡੀ ਸੀਲ ਭਾਜੀ ਇੰਨੀ ਆ ਤੇ ਹੱਦੋਂ ਹੀ ਵੱਧ ਆ।
ਅੱਛਾ ਜੀ।
ਵੇਖੋ
ਠੀਕ ਹੈ, ਠੀਕ ਹੈ। ਲਓ ਬਾਈ, ਸੀਲੀਆਂ ਸੂਲੀਆਂ ਬਹੁਤ ਆ ਬੈੱਡ ਦੇ ਵਿੱਚ।
ਬਹੁਤ ਜ਼ਿਆਦਾ ਆ ਵੇਖੋ, ਇਸ ਤਰ੍ਹਾਂ ਹੀ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਠੀਕ ਹੈ, ਠੀਕ ਹੈ ਜੀ।
ਆ ਵੇਖੋ,
ਠੀਕ ਹੈ ਜੀ। ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਜਾਇਜ਼ ਹੀ ਕਰ ਦਈਏ, ਜਾਇਜ਼ ਜਾਂਦੀ ਏ।
ਹਾਂਜੀ, ਜਾਣ ਦੀ ਜੈ ਜੀ। ਹਾਂਜੀ।
ਤੇ ਵੀਹ ਦੀ ਦੇ ਦਈਏ ਭਾਜੀ।
ਦੱਸ ਦੋ ਹਾਂ ਨਾ ਜਿੱਥੇ ਕਿ ਦੇ ਦੇਣੀ ਆਪਾਂ।
ਹਾਂ ਨਾ ਭਾਜੀ ਲਾਸਟ ਪੰਦਰਾਂ ਹਜ਼ਾਰ ਦੀ, ਦੋ ਸੌ ਰੁਪਈਆ ਛੋਟ ਹੀ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੰਦਰਾਂ ਹਜ਼ਾਰ ਬਿਲਕੁਲ ਜਾਇਜ਼ ਮੁੱਲ ਆ ਤੇ ਦੋ ਸੌ ਰੁਪਿਆ ਛੋੜ ਹੋਣੀ ਜੇ।
ਹਾਂਜੀ ਰਾਜੋ ਪਿੰਡ ਦੀਆਂ। ਹਾਂਜੀ, ਬਾਕੀ ਥਣ ਵੇਖੋ ਕਿੱਡਾ ਚੰਗਾ ਤੇ ਹੈ ਵੀ ਮੰਨ ਲਓ ਗਰਮੀਆਂ ਵਾਲੀ ਵਹਿੜ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕ੍ਰੋਸ ਦੇ ਵਿੱਚ ਆ ਤੇ ਗਾਂ ਪਸ਼ੂ ਤੁਹਾਨੂੰ ਪਤਾ ਕਿ ਗਰਮੀ ਵਿੱਚ ਇਹੋ ਜਿਹੇ ਚੱਲਣੇ ਆ।
ਹਾਂਜੀ ਹਾਂ, ਬਾਕੀ ਠੰਡੀ ਸੀਲ ਬੜੀ ਆ ਜੱਗੇ ਭਾਜੀ।
ਤੇ ਕੱਦ ਵਜਨ ਦੀ ਵੀ ਚੰਗੀ ਆ, ਕਰੋ ਚੈੱਕ ਬਾਈ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ।
ਹਾਂਜੀ
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।
ਹਾਂਜੀ।